ਮਤ ਦਿਓ। ਔਰ ਜੇ ਹਾਰ ਗਏ, ਵਾਪਸ ਨਹੀਂ ਆਣੇ ਗਿਆ, ਫੋਟੋ ਕੇ ਉੱਪਰ ਪੈ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਹੁਤ ਵੱਡੇ ਜਥੇ ਆ ਰਹੇ ਆ, ਅੱਗੇ ਆਪੋ ਆਪਣੇ ਸਥਾਨ ਗ੍ਰਹਿਣ ਕਰੋ। ਸੋ ਜੈ ਸਿੰਘ ਜੀ ਜਲਬੇੜਾ, ਇਸ ਤੋਂ ਬਾਅਦ ਬਲਦੇਵ ਸਿੰਘ ਜੀ ਸਿਰਸਾ, ਬੀਕੇਯੂ ਸਿਰਸਾ ਦੇ ਉਹਨਾਂ ਦਾ ਵਾ, ਉਹ ਆਪਣਾ ਸਮਾਂ ਲੈਣ ਤੇ ਅਗਲੇ ਬੁਲਾਰੇ ਜਿਹੜੇ ਉਹ ਲਿਸਟ ਦਿੱਤੀ ਜਾਵੇ, ਕਿਉਂਕਿ ਲੇਟ ਲੇਟ ਹੋ ਰਹੀ ਆ। ਸੋ ਅਗਲਾ ਬੁਲਾਰਾ ਵੀ, ਹਾਂਜੀ, ਬਲਦੇਵ ਜੀ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਉਹ ਅਗਲੇ ਬੁਲਾਰੇ ਤਿਆਰ ਰਹਿਣ। ਬਲਦੇਵ ਸਿੰਘ ਜੀ ਸਿਰਸਾ।
ਬਹੁਤ ਹੀ ਸਤਿਕਾਰ ਤੇ ਮਾਣ ਦੇ ਯੋਗ ਪੰਡਾਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਪੁੱਤਰੋ ਤੇ ਧੀਓ, ਸਭ ਤੋਂ ਪਹਿਲਾਂ ਫਤਿਹ ਦਾ ਜਵਾਬ ਫਤਿਹ ਦੇਣਾ, ਜਿਹਦੇ ਨਾਲ ਮੋਦੀ ਦੇ ਕੰਨ ਫਟ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾ ਰਹੇ ਨੇ ਤੇ ਮੇਰੇ ਤੋਂ ਬਾਅਦ ਬੁਲਾ ਰਹੇ ਨੇ। ਆਪ ਜੀ ਦੇ ਨਾਲ ਇਹ ਜੋ ਮੋਰਚਾ ਦੁਬਾਰਾ ਦਿੱਲੀ ਕੂਚ ਦੀ ਤਿਆਰੀ ਹੋ ਰਹੀ ਆ ਲਾਉਣ ਵਾਸਤੇ, ਉਹਦੇ ਬਾਰੇ ਦੱਸਿਆ। ਮੈਂ ਕੁਝ ਬੇਨਤੀਆਂ ਹੋਰ ਕਰ ਰਹੀ ਹਾਂ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਅਸੀਂ ਵਾਰਸ ਆ, ਦਸੰਬਰ ਦਾ ਮਹੀਨਾ ਲੰਘ ਕੇ ਗਿਆ, ਜੋ ਕਿ ਸਭਾ ਹੋਈਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਹ ਕਿਉਂ ਹੋਈ ਆ? ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸ ਗੁਰੂ ਸਾਹਿਬਾਨ ਜ਼ੁਲਮ ਦੇ ਖਿਲਾਫ ਉਹਨਾਂ ਨੇ ਉਸ ਟਾਈਮ ਤੇ ਲੋਕਾਈ ਨੂੰ ਉਹਨਾਂ ਦਾ ਰਸਤਾ ਦਰਸਾਇਆ ਔਰ ਦਸੇ ਜਾਮੇ ਗੁਰੂ ਸਾਹਿਬਾਨ ਨੇ ਉਸ ਵਕਤ ਦੀ ਮੁਰਦਾ ਹੋਈ ਲੋਕਾਈ ਨੂੰ ਉਠਾਇਆ ਤੇ ਉਹਨਾਂ ਤੇ ਸਪਰਿਟ ਭਰੀ ਤੇ ਉਹ ਲੋਕ ਜਿਹੜੇ ਸੀ ਦਬੇ ਕੁਚਲੇ ਲੋਕ ਸੀ, ਉਹਨਾਂ ਨੇ ਜ਼ੁਲਮ ਦੇ ਖਿਲਾਫ ਸ਼ਹਾਦਤਾਂ ਦੇ ਕੇ ਤੇ ਕੀ ਕੁਝ ਕੀਤਾ ਉਸ ਇਤਿਹਾਸ ਤੋਂ ਜਾਣੂ। ਔਰ ਇਹ ਪੰਜਾਬ ਦੇ ਲੋਕ ਉਹ ਲੋਕ ਨੇ ਜਿਨ੍ਹਾਂ ਲੋਕਾਂ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ ਮਹਿਮੂਦ ਗਜ਼ਨਵੀ ਤੱਕ ਕੀ ਕੋਈ ਇੱਥੇ ਜਿਹੜੇ ਹਮਲਾਵਰ ਆਉਂਦੇ ਆਏ, ਉਹਨਾਂ ਨੂੰ ਅਸੀਂ ਕਿਸ ਆ, ਇਹ ਕਿਉਂ ਆ, ਇਹ ਵਿਚਾਰਨਾ ਪਵੇਗਾ। ਅਸੀਂ ਪਿੰਡਾਂ 'ਚ ਜਾਂਦੇ ਆ, ਉਸ ਟਾਈਮ ਤੇ ਲੋਕ ਸਵਾਲ ਕਰਦੇ ਆ ਕਿ ਤੁਸੀਂ ਪਹਿਲਾਂ ਉਸ ਵਕਤ ਜਦੋਂ ਦਿੱਲੀ ਗਏ ਸੀ ਤੇ ਉਦੋਂ ਪੂਰਾ ਕਿਉਂ ਨਹੀਂ ਕਰਾਇਆ? ਪਰ ਉਹ ਗੱਲਾਂ ਤੁਹਾਡੇ ਸਾਹਮਣੇ ਸਾਨੂੰ ਕਹਿਣ ਦੀ ਲੋੜ ਨਹੀਂ। ਜਿਨ੍ਹਾਂ ਲੋਕਾਂ ਨੇ ਉਸ ਵਕਤ ਦਿੱਲੀ ਤਖਤ ਦੇ ਲੋਕਾਂ ਦੇ ਨਾਲ ਮਿਲ ਕੇ ਤੇ ਸਾਡਾ ਜਿਹੜਾ ਤੇਰਾਂ ਮਹੀਨੇ ਤੋਂ ਵੱਧ ਸੰਘਰਸ਼ ਚੱਲਿਆ ਅਤੇ ਸਾਢੇ ਸੱਤ ਸੌ ਤੋਂ ਵੱਧ ਸ਼ਹੀਦ ਹੋਏ ਅਤੇ ਅਰਬਾਂ ਖਰਬਾਂ ਰੁਪਇਆ ਖਰਚ ਕਰਕੇ, ਜਿੱਥੇ ਜੇ ਅਸੀਂ ਦਸ ਦਿਨ ਹੋਰ ਰੁਕ ਜਾਂਦੇ, ਜੇ ਕਿਤੇ ਐਮਐਲਏ ਤੇ ਮੁੱਖ ਮੰਤਰੀ ਦੀ ਉਸ ਵਕਤ ਕੁਰਸੀ ਦੀ ਝਾਕ ਨਾ ਕਰਦੇ ਤੇ ਅੱਜ ਸਾਨੂੰ ਦੁਬਾਰਾ ਆ ਮੋਰਚੇ ਨਹੀਂ ਸੀ ਲਾਉਣੇ ਪੈਣੇ। ਤੁਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਵੀਰ, ਮੇਰੀਆਂ ਭੈਣਾਂ ਤੇ ਧੀਆਂ, ਇੱਕੋ ਬੇਨਤੀ ਆ, ਜਿਹੜੇ ਲੋਕ ਅੱਜ ਸਾਨੂੰ ਕਹਿੰਦੇ ਆ ਕਿ ਇਕੱਠੇ ਹੋਵੋ, ਬਿਲਕੁਲ ਅਸੀਂ ਇਕੱਠੇ ਹੋਣ ਨੂੰ ਤਿਆਰ ਆ, ਪਰ ਇੱਕੋ ਗੱਲ ਜੇ ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਗਲਤੀਆਂ ਕੀਤੀਆਂ ਨੇ, ਉਹ ਗਲਤੀ ਨਹੀਂ ਦੁਹਰਾਉਣੀ ਚਾਹੁੰਦੇ ਜੋ ਪਿਛਲੇ ਸਮੇਂ ਚ ਹੋਈ ਆ। ਸੋ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਆਹ ਦੁਬਾਰਾ ਜਿਹੜਾ ਮੋਰਚਾ, ਆਹ ਦੁਬਾਰਾ ਜਿਹੜਾ ਸੰਘਰਸ਼ ਸਾਨੂੰ ਫੇਰ ਕਰਨਾ ਪੈ ਰਿਹਾ, ਇਹ ਜਿਨ੍ਹਾਂ ਲੋਕਾਂ ਦੀ ਗਲਤੀ ਆ, ਜਿਨ੍ਹਾਂ ਲੋਕਾਂ ਨੇ ਇਹ ਤੁਹਾ ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜਿਨ੍ਹਾਂ ਲੋਕਾਂ ਨੇ ਦੁਸ਼ਮਣ ਦੇ ਨਾਲ ਮਿਲ ਕੇ ਉਸ ਮੋਰਚੇ ਨੂੰ ਜਿੱਤੀ ਹੋਈ ਬਾਜੀ ਜਿਹੜੀ ਹਾਰੀ ਹੋਈ, ਉਹ ਲੋਕਾਂ ਨੂੰ ਪਛਾਣਨਾ ਹੈ ਔਰ ਉਹਨਾਂ ਲੋਕਾਂ ਦੇ ਜਿਹੜੇ ਸਹਿਯੋਗੀ ਪਿੰਡਾਂ 'ਚ ਬੈਠੇ ਨੇ, ਜੇ ਉਹਨਾਂ ਨੂੰ ਜਵਾਬ ਵੀ ਢੰਗ ਦੇ ਨਾਲ ਦੇਣੇ ਆ। ਸੋ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਆਪਾਂ ਜਿਹੜੀ ਤਰੀਕ ਤੁਹਾਨੂੰ, ਕਿਉਂਕਿ ਪਹਿਲਾਂ ਛੱਬੀ ਤਰੀਕ ਦਿੱਤੀ ਸੀ, ਪਰ ਕੁਝ ਉਹਦੇ ਵਿੱਚ ਸਾਊਥ ਵੱਲੋਂ ਜਾਂ ਹੋਰ ਸੱਜਣਾਂ ਵੱਲੋਂ ਉਹ ਹੋ ਰਿਹਾ, ਤੇ ਤਰੀਕ ਜਿਹੜੀ ਵੀ ਤੁਹਾਨੂੰ ਆਗੂ ਸਾਹਿਬਾਨ ਦੇਣਗੇ, ਉਸ ਤਰੀਕ ਨੂੰ ਦਿੱਲੀ ਵਿੱਚ ਐਤਕੀਂ ਉਸ ਤੋਂ ਵੱਧ ਤਾਕਤ ਲਾ ਕੇ ਸਾਨੂੰ ਜਾਣਾ ਪੈਣਾ। ਉਹਦੇ ਕਾਰਨ ਤੁਸੀਂ ਬੜੀ ਚੰਗੀ ਤਰ੍ਹਾਂ ਸਮਝਦੇ ਹੋ। ਪਹਿਲਾਂ ਵੀ ਦੱਸਿਆ ਗਿਆ ਕਿ ਹੁਣ ਸਰਕਾਰ ਜਿਹੜੀ ਆ ਉਹ ਪੂਰੀ ਤਿਆਰੀ 'ਚ ਹੈ ਤੇ ਸਾਡੀ ਤਿਆਰੀ ਉਸ ਤੋਂ ਵੀ ਵੱਧ ਹੋਣੀ ਚਾਹੀਦੀ ਆ। ਸੋ ਅਸੀਂ ਜੋ ਤਰੀਕ ਦਿੱਲੀ ਜਾਣ ਦੀ ਰੱਖਣੀ ਆ, ਉਸ ਤਰੀਕ ਦੇ ਉੱਤੇ ਵੱਧ ਤੋਂ ਵੱਧ ਅਸੀਂ ਜਿਹੜਾ ਇਹ ਕਰੋ ਤੇ ਮਰੋ ਦੀ ਜਿਹੜੀ ਆ ਉਹ ਨੀਤੀ ਨਾਲ ਜਾਣਾ ਹੈ ਤੇ ਉਹ ਦਸੰਬਰ ਦੇ ਮਹੀਨੇ ਨੂੰ ਯਾਦ ਰੱਖਣਾ ਹੈ, ਜਦੋਂ ਕਿ ਅੱਜ ਵੀ ਬੇਸ਼ੱਕ ਠੰਡ ਆ, ਪਰ ਤੁਸੀਂ ਠੰਡ ਦੀ ਪਰਵਾਹ ਨਾ ਕਰਦੇ ਹੋਏ, ਜੈਕਾਰੇ ਮਾਰਦੇ ਹੋਏ ਅੱਜ ਜਿਹੜੇ ਤੁਸੀਂ ਇੱਥੇ ਆਏ ਹੋ, ਇਹ ਏਡਾ ਵੱਡਾ ਇਕੱਠ, ਇਹ ਠਾਠਾਂ ਮਾਰਦਾ ਇਕੱਠ, ਇਹ ਮੋਦੀ ਨੂੰ ਵੇਖ ਲੈਣਾ ਚਾਹੀਦਾ। ਔਰ ਬਾਕੀ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਨੂੰ ਵੀ ਥੋੜਾ ਜਿਹਾ ਧਿਆਨ ਰੱਖਣਾ ਚਾਹੀਦਾ ਕਿ ਇਹਨਾਂ ਲੋਕਾਂ ਦੀਆਂ ਕੀ ਮੰਗਾਂ ਨੇ। ਸੋ ਅਸੀਂ ਆਪਣੀਆਂ ਰਹਿੰਦੀਆਂ ਮੰਗਾਂ ਉਹ ਪੂਰੀਆਂ ਕਰਾਉਣੀਆਂ, ਸ਼ਹੀਦਾਂ ਨੂੰ ਇਨਸਾਫ ਦਿਵਾਉਣਾ ਤਾਂ ਹੀ ਹੋਏਗਾ ਜੇਕਰ ਅਸੀਂ ਕਰੋ ਤੇ ਮਰੋ ਦੀ ਨੀਤੀ ਨਾਲ ਤਗੜੇ ਹੋ ਕੇ ਉਸ ਤਰੀਕ ਨੂੰ ਦਿੱਲੀ ਚਾਲੇ ਪਾਵਾਂਗੇ। ਤੁਹਾਡਾ ਸਾਰਿਆਂ ਦਾ, ਪ੍ਰਬੰਧਕ ਸਾਹਿਬਾਨਾਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।